ਆਪਾਂ ਪੰਜਾਬ 'ਚ ਕਹਿੰਦੇ ਹੁੰਦੇ ਆ ਸੌ ਛਿੱਤਰ ਵੀ ਖਾ ਲਿਆ, ਸੌ ਗੰਢਾ ਵੀ ਖਾ ਲਿਆ, ਗਾਲਾਂ ਵੀ ਖਾ ਲਈਆਂ, ਚਪੇੜਾਂ ਵੀ ਖਾ ਲਈਆਂ, ਪੇਸ਼ ਫੇਰ ਹੋਣਾ ਪੈ ਗਿਆ।
ਬਿਲਕੁਲ
ਵੀ ਸਾਰੇ ਦਾ ਸਾਰਾ ਪੁਲਿਸ ਪ੍ਰਸ਼ਾਸਨ ਫਾਹੇ ਟੰਗਿਆ ਪਿਆ ਵਾ, ਤਾਂ ਸ਼ਹਿਰ 'ਚ ਸਾਰਾ ਜਾਮ ਕੀਤਾ ਪਿਆ, ਕਰਫਿਊ ਵਾਲਾ ਮਾਹੌਲ ਕੀਤਾ ਪਿਆ ਪੁਲਿਸ ਨੇ।
ਜੀ।
ਵੀ ਐਡੀ ਕਿੱਡੀ ਗੱਲ ਆ ਬਈ, ਇੱਕ ਇੱਕ ਐਮਪੀ ਆ ਉਹ, ਹੋਰ ਐਮਪੀ ਬਥੇਰੇ ਤੁਰੇ ਫਿਰਦੇ ਆ, ਬਹੁਤ ਸਾਰੇ ਲੋਕ ਤੁਰੇ ਫਿਰਦੇ ਆ, ਹਾਂ ਨਾਲੇ ਦੋਸ਼ੀ ਆ।
ਇੱਕ ਤਰ੍ਹਾਂ ਦੀ ਕ੍ਰਿਮੀਨਲ ਆ। ਇੱਕ ਪਾਸੇ ਕੰਗਣਾ ਰਣੌਤ ਦੀਆਂ ਬਠਿੰਡੇ ਪੈ ਰਹੀਆਂ ਤਰੀਕਾਂ, ਬੇਬੇ ਮਹਿੰਦਰ ਕੌਰ ਨੇ ਜਿਹੜਾ ਕੰਗਣਾ ਰਣੌਤ ਨੂੰ ਵਕਤ ਪਾਇਆ ਹੋਇਆ, ਤੇ ਦੂਸਰੇ ਪਾਸੇ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਜਿਹੜੀ ਹੈ ਮੀਟਿੰਗ ਚੱਲ ਰਹੀ ਹੈ। ਫਿਲਹਾਲ ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਕ੍ਰਾਂਤੀਕਾਰੀ ਤੋਂ ਜੀਰਾ ਸਾਹਿਬ ਨੇ। ਜੀਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ
ਪਹਿਲਾਂ ਆਪਾਂ ਗੱਲ ਕਰੀਏ ਅੱਜ ਦੇ ਮੁੱਖ ਜਿਹੜਾ ਟੌਪਿਕ ਹੈ ਕੰਗਣਾ ਰਣੌਤ ਤੇ, ਕਿਵੇਂ ਦੇਖਦੇ ਹੋ?
ਅਕਾਲ। ਦੇਖੋ, ਇਹ ਕੇਸ ਆਪਾਂ ਨੂੰ ਪਤਾ ਹੀ ਆ ਵੀ ਪੰਜ ਸਾਲ ਪੁਰਾਣਾ ਕੇਸ ਆ। ਉਦੋਂ ਇਹਨਾਂ ਨੇ ਬਹੁਤ ਬਕਵਾਸ ਮਾਰੀ ਸੀ ਆਪਣੇ ਅੰਦੋਲਨ ਦੇ ਵਿੱਚ।
ਜੀ।
ਆਪਣੀਆਂ ਜਿਹੜੀਆਂ ਬਜ਼ੁਰਗ ਮਾਤਾਵਾਂ ਸੀਗੀਆਂ, ਬੀਬੀ ਆਪਣੀ ਮਾਤਾ ਮਹਿੰਦਰ ਕੌਰ ਸੀ, ਉਹਨਾਂ ਨੂੰ ਕਿਹਾ ਸੀ ਸੌ ਸੌ ਰੁਪਈਆ ਲੈ ਕੇ ਆਉਣ ਵਾਲੀਆਂ, ਤੇ ਜਿਹਦਾ ਆਪਾਂ ਉਦੋਂ ਵੀ ਬਹੁਤ ਬੁਰਾ ਮਨਾਇਆ ਸੀ।
ਜੀ
ਉਦੋਂ ਵੀ ਸਮਝਾਉਣ ਵਾਲਿਆਂ ਨੇ ਇਹਨੂੰ ਬਹੁਤ ਸਮਝਾਇਆ ਸੀਗਾ ਵੀ ਇਹ ਠੀਕ ਨਹੀਂਗਾ। ਚਲੋ ਆਪਣੇ ਮੁੰਡੇ ਉਦੋਂ ਤੋਂ ਲੱਗੇ ਹੋਏ ਸੀ, ਵਕੀਲ ਆਪਣੇ ਪੰਜਾਬ ਵਾਲੇ ਉਦੋਂ ਤੋਂ ਲੱਗੇ ਹੋਏ ਸੀਗੇ, ਤੇ ਜਿਹਦੇ ਕਰਕੇ ਇਹਨੇ ਬਹੁਤ ਹੱਥ ਪਾਰ ਪੈਰ ਮੇਰੇ ਮਾਰੇ, ਸੁਪਰੀਮ ਕੋਰਟ ਤੱਕ ਗਈ ਵੀ ਮੈਨੂੰ ਪੇਸ਼ ਨਾ ਹੋਣਾ ਪਵੇ। ਪੰਜ ਸਾਲ ਤਾਂ ਲੱਗ ਗਏ, ਪਰ ਆਖਰਕਾਰ ਇਹਨੂੰ ਅੱਜ ਆਉਣਾ ਪੈ ਗਿਆ।
ਜੀ।
ਜੇ ਦੂਜੇ ਸ਼ਬਦਾਂ 'ਚ ਕਹੀਏ ਵੀ ਗਾਲਾਂ ਵੀ ਆਪਾਂ ਪੰਜਾਬ 'ਚ ਕਹਿੰਦੇ ਹੁੰਦੇ ਆ ਸੌ ਛਿੱਤਰ ਵੀ ਖਾ ਲਿਆ, ਸੌ ਗੰਢਾ ਵੀ ਖਾ ਲਿਆ, ਗਾਲਾਂ ਵੀ ਖਾ ਲਈਆਂ, ਚਪੇੜਾਂ ਵੀ ਖਾ ਲਈਆਂ, ਪੇਸ਼ ਫੇਰ ਹੋਣਾ ਪੈ ਗਿਆ।
ਬਿਲਕੁਲ
ਸੋ ਮੈਨੂੰ ਲੱਗਦਾ ਵਾ ਵੀ ਹਜੇ ਵੀ ਜਿੰਨਾ ਉਹਨੇ ਅਪਸ਼ਬਦ ਬੋਲੇ ਆ, ਆਪਾਂ ਜੇ ਅੱਜ ਕਹਿ ਲਈਏ ਵੀ ਸਾਡੀ ਜਿੱਤ ਹੋ ਗਈ, ਜਿੱਤ ਨਹੀਂ ਗਈ।
ਜੀ।
ਅਸਲ ਵਿੱਚ ਤਾਂ ਜਿੰਨਾ ਚਿਰ ਸਾਡੀ ਮਾਤਾ ਮਹਿੰਦਰ ਕੌਰ ਨਹੀਂ ਮਾਫ ਕਰਦੀ ਉਹਨੂੰ, ਜਿੰਨੀ ਬਕਵਾਸ ਇਹਨੇ ਉਹਦੇ ਖਿਲਾਫ ਮਾਰਿਆ ਵਾ, ਓਨਾ ਚਿਰ ਕੋਈ ਮਾਫੀ ਨਹੀਂ ਗੀ।
ਜੀ,
ਹੁਣ ਦੇਖਦੇ ਹਾਂ ਅਦਾਲਤ ਕੀ ਕਰਦੀ ਆਉਣ ਦਿਨਾਂ 'ਚ।
ਤੇ ਅੱਜ ਦੇ ਅਦਾਲਤ ਦੀ ਕਾਰਵਾਈ ਨਾਲ ਤੁਹਾਡੇ ਵਕੀਲਾਂ ਨਾਲ ਵੀ ਗੱਲ ਹੋਈ ਹੋਣੀ ਆ, ਕਿੱਦਾਂ ਅਗਲੀ ਤਰੀਕ ਕਦੋਂ ਆ ਤੇ ਕੀ ਉਹਦੇ ਚ ਜੱਜ ਸਾਹਿਬ ਨੇ ਕਿਹਾ ਉੱਥੇ?
ਦੇਖੋ, ਸਭ ਤੋਂ ਮਾੜੀ ਗੱਲ ਤਾਂ ਇਹ ਆ ਵੀ ਮੈਂ ਹੁਣੇ ਗੱਲ ਕੀਤੀ ਵੀ ਸਾਰੇ ਦਾ ਸਾਰਾ ਪੁਲਿਸ ਪ੍ਰਸ਼ਾਸਨ ਫਾਹੇ ਟੰਗਿਆ ਪਿਆ ਵਾ, ਤਾਂ ਸ਼ਹਿਰ 'ਚ ਸਾਰਾ ਜਾਮ ਕੀਤਾ ਪਿਆ, ਕਰਫਿਊ ਵਾਲਾ ਮਾਹੌਲ ਕੀਤਾ ਪਿਆ ਪੁਲਿਸ ਨੇ।
ਜੀ।
ਵੀ ਐਡੀ ਕਿੱਡੀ ਗੱਲ ਆ ਬਈ, ਇੱਕ ਇੱਕ ਐਮਪੀ ਆ ਉਹ, ਹੋਰ ਐਮਪੀ ਬਥੇਰੇ ਤੁਰੇ ਫਿਰਦੇ ਆ, ਬਹੁਤ ਸਾਰੇ ਲੋਕ ਤੁਰੇ ਫਿਰਦੇ ਆ, ਹਾਂ ਨਾਲੇ ਦੋਸ਼ੀ ਆ, ਨਾਲੇ ਦੋਸ਼ੀ ਆ।
ਇੱਕ ਤਰ੍ਹਾਂ ਦੀ ਕ੍ਰਿਮੀਨਲ ਆ, ਦੋਸ਼ੀ ਹੈ
ਅਦਾਲਤ ਨੇ ਸੰਮਨ ਕੱਢ ਕੇ ਉਹਨੂੰ ਤਲਬ ਕੀਤਾ ਹੋਇਆ ਵਾ, ਤੇ ਉਹਨੂੰ ਐਡਾ ਵੱਡਾ ਬਣਾ ਕੇ ਮਤਲਬ ਸੁਰੱਖਿਆ ਕੀਤੀ ਜਾ ਰਹੀ ਆ ਉਹਦੀ।
ਜੀ।
ਇੱਕ ਤਾਂ ਇਹ ਬਹੁਤ ਵੱਡੀ ਗੜਬੜ ਆ, ਉਹਨੂੰ ਦੋਸ਼ੀਆਂ ਵਾਂਗੂ ਹੀ ਉਹਨੂੰ ਲੈ ਕੇ ਆਉਣਾ ਚਾਹੀਦਾ ਸੀ। ਦੂਜੀ ਗੱਲ ਆ, ਅਦਾਲਤ 'ਚ ਅੱਜ ਉਹਨਾਂ ਦੇ ਵਕੀਲ ਨੇ ਫਿਰ ਇਹੀ ਗੱਲ ਰੱਖੀ ਜੀ, ਇਹ ਸੈਲੀਬ੍ਰਿਟੀ ਹੈ ਜੀ, ਇਹਨੂੰ ਪੇਸ਼ੀ ਤੋਂ ਛੋਟ ਦਿੱਤੀ ਜਾਵੇ, ਪਰ ਜੱਜ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਗੀ। ਚੌਵੀ ਗਿਆਰਾਂ ਅਗਲੀ ਤਰੀਕ ਪਾਤੀ ਆ, ਤੇ ਜੱਜ ਨੇ ਬੜੀ ਸਖਤੀ ਨਾਲ ਕਿਹਾ ਵਾ ਵੀ ਉਹਨੂੰ ਦੁਬਾਰਾ ਫਿਰ ਉੱਥੇ ਪੇਸ਼ ਹੋਣਾ ਪੈਣਾ ਵਾ,
ਮੰਨ ਕੇ ਚੌਵੀ ਨਵੰਬਰ ਅਗਲੀ ਤਰੀਕ ਪੈ ਗਈ ਹੈ ਤੇ ਚੌਵੀ ਨਵੰਬਰ ਨੂੰ ਫਿਰ ਜਿਹੜੀ ਹੈਗਾ ਕੰਗਣਾ ਰਣੌਤ ਨੂੰ ਜਿਹੜਾ ਬਠਿੰਡੇ ਪੇਸ਼ ਹੋਣਾ ਪੈਣਾ।
ਹਾਂ ਪੇਸ਼ ਹੋਣਾ ਪੈਣਾ।
ਸੋ ਇਹ ਜਿਹੜੀ ਵੱਡੀ ਅਪਡੇਟ ਆ ਜਿਹੜੀ ਜੀਰਾ ਸਾਹਿਬ ਨੇ ਦਿੱਤੀ ਆ। ਜੀਰਾ ਸਾਹਿਬ, ਇਹ ਜਿਹੜੇ ਇਹ ਲੋਕ ਆ ਲਗਾਤਾਰ ਟਾਰਗੇਟ ਕਰਦੇ ਰਹਿੰਦੇ ਆ ਕਿਸਾਨਾਂ ਨੂੰ, ਦੇਖਿਆ ਜਾਵੇ ਤਾਂ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਬਹੁਤ ਵਾਰੀ ਕਿਹਾ ਕਿ ਕਿਸਾਨ ਆਗੂ ਵਿਕਾਊ ਨੇ, ਇਦਾਂ ਨੇ, ਜਾਂ ਕੰਗਣਾ ਰਣੌਤ ਵਰਗੀਆਂ ਇਦਾਂ ਕਰਦੇ ਆ। ਇਹਦੇ ਨਾਲ ਕਿਸਾਨ ਆਗੂਆਂ ਦੀ ਮਾਨਸਿਕ ਸਥਿਤੀ ਤੇ ਕੀ ਪ੍ਰਭਾਵ ਪੈਂਦਾ?
ਦੇਖੋ, ਬਹੁਤ ਕਿਹਾ ਗਿਆ, ਕੋਈ ਕਹਿੰਦਾ ਸੀਗਾ ਭੱਠੇ ਲੈ ਲਏ, ਕੁਛ ਕਹਿੰਦਾ ਸੀਗਾ ਇਹਨਾਂ ਨੇ ਪੈਲਸ ਬਣਾ ਲਏ, ਬੜਾ ਕੁਛ ਕਿਹਾ ਗਿਆ, ਤੁਹਾਨੂੰ ਪਤਾ ਵਾ। ਪਰ ਪਿਛਲੇ ਦਿਨੀ ਜਿਹੜਾ ਭੁੱਲਰ ਫੜਿਆ ਗਿਆ ਵਾ ਉਹ ਡੀਆਈਜੀ ਭੁੱਲਰ, ਹਰਚਰਨ ਸਿੰਘ ਭੁੱਲਰ ਫੜੇ ਗਏ ਆ।
ਜੀ,
ਉਹ ਹਜ਼ਾਰਾਂ ਕਰੋੜ ਰੁਪਈਆ ਨਿਕਲਿਆ, ਫਲੈਟ ਬਾਹਰਲੇ ਵਿਦੇਸ਼ਾਂ 'ਚ ਵੀ ਫਲੈਟ ਨਿਕਲੇ, ਸਾਰਾ ਕੁਝ ਨਿਕਲ ਆਇਆ। ਘੱਟੋ ਘੱਟ ਹੁਣ ਲੋਕਾਂ ਨੂੰ ਸਾਫ਼ ਹੋ ਗਈ ਹੈ ਗੱਲ। ਅਸੀਂ ਤਾਂ ਇੱਕ ਮੰਗ ਵੀ ਕੀਤੀ ਆ ਜਿਵੇਂ ਪੰਜਾਬ ਦੇ ਜਿੰਨੇ ਆਈਪੀਐਸ ਅਧਿਕਾਰੀ ਆ, ਚਾਹੇ ਉਹ ਪੁਲਿਸ ਪ੍ਰਸ਼ਾਸਨ 'ਚ ਆ, ਚਾਹੇ ਸਿਵਲ ਪ੍ਰਸ਼ਾਸਨ 'ਚ ਆ, ਤੇ ਜਿੰਨੇ ਪਾਰਟੀਆਂ ਦੇ ਆਗੂ ਆ, ਚਾਹੇ ਐਮਐਲਏ ਆ ਉਹ, ਚਾਹੇ ਇੱਕ ਵਾਰੀ ਐਮਐਲਏ ਬਣਿਆ, ਸਮੇਤ ਉਹ ਤੇ ਸਮੇਤ ਸਾਡੇ ਕਿਸਾਨ ਆਗੂ ਸਾਰੇ, ਸਾਰਿਆਂ ਦੀ ਸੀਬੀਆਈ ਤੋਂ ਪ੍ਰਾਪਰਟੀ ਦੀ ਜਾਂਚ ਕਰਾਉਣੀ ਚਾਹੀਦੀ ਆ।
ਜੀ,
ਘੱਟੋ ਘੱਟ ਹੋਰ ਕੁਛ ਨਾ ਨਿਕਲੂਗਾ ਤੇ ਇਹਨਾਂ ਦੇ ਬੰਦੇ ਜਿਹੜੇ ਅੰਦਰਲੇ ਬੰਦੇ ਆ, ਉਹ ਐਂ ਕਹਿ ਰਹੇ ਆ ਵੀ ਇਹਨਾਂ ਆਈਪੀਐਸ ਅਧਿਕਾਰੀਆਂ ਨੇ ਇੰਨਾ ਪੈਸਾ ਇਕੱਠਾ ਕੀਤਾ ਵੀ ਪੰਜਾਬ ਦਾ ਕਰਜ਼ਾ ਲਾਹਿਆ ਜਾ ਸਕਦਾ।
ਬਿਲਕੁਲ, ਇੱਥੇ ਇੱਕ ਗੱਲ ਵਿੱਚ ਟੋਕਦਾ, ਜਿਹੜਾ ਅਸੀਂ ਸ਼ਹਿਰ 'ਚ ਖੜੇ ਆ ਚੰਡੀਗੜ੍ਹ ਦੇ ਵਿੱਚ, ਬਹੁਤ ਬੰਦਿਆਂ ਨਾਲ ਗੱਲਬਾਤ ਹੁੰਦੀ ਹੈ ਕਿ ਸ਼ਾਇਦ ਇੰਨਾ ਤਾਂ ਜਿਹੜਾ ਹੈਗਾ ਕਿਸੇ ਨੇ ਨਹੀਂ ਲੁੱਟਿਆ ਜਿੰਨਾ ਬਿਊਰੋਕ੍ਰੇਸੀ ਨੇ ਲੁੱਟਿਆ। ਖਾਸ ਕਰਕੇ ਜਿਵੇਂ ਹੁਣ ਆਪਾਂ ਮੁਆਵਜ਼ੇ ਦੀ ਗੱਲ ਕਰੀਏ, ਮੁਆਵਜ਼ਾ ਹੋ ਸਕਦਾ ਸਰਕਾਰ ਕਹਿੰਦੀ ਸੋਲਾਂ ਹਜ਼ਾਰ ਕਰੋੜ ਘੱਲਿਆ ਹੋਵੇ, ਪਰ ਜਾਣਾ ਉਹ ਮੰਤਰੀਆਂ ਦੇ ਥਰੂ ਆ, ਲੀਡਰਾਂ ਦੇ ਥਰੂ ਆ, ਆਈਪੀਐਸ ਅਧਿਕਾਰੀਆਂ ਦੇ ਥਰੂ ਆ। ਥੱਲੇ ਨੂੰ ਤਾਂ ਜਾ ਕੇ ਸੌ ਰੁਪਏ ਉੱਤੋਂ ਤੁਰਦਾ, ਥੱਲੇ ਨੂੰ ਤਾਂ ਪੰਜ ਵੀ ਨਹੀਂ ਮਿਲਦੇ।
ਦੇਖੋ, ਕਹਿੰਦੇ ਹੁੰਦੇ ਆ ਨਾ, ਜਦੋਂ ਤੁਸੀਂ ਹੜ੍ਹਾਂ ਵਾਲੇ ਏਰੀਏ 'ਚ ਆਏ ਜੇ ਕਿਤੇ ਜਿੱਥੇ ਹੜ੍ਹ ਆਏ ਆ, ਉੱਥੇ ਉਹ ਕਹਿੰਦੇ ਆ ਵੀ ਜਦੋਂ ਵੀ ਕੋਈ ਹੜ੍ਹ ਆਉਂਦੇ ਆ ਤੇ ਪਟਵਾਰੀਆਂ ਦੀ ਕੋਠੀਆਂ ਪੈ ਜਾਂਦੀਆਂ ਉਹ ਕੀ ਇਹੀ ਗੱਲ ਆ, ਪਹਿਲਾਂ ਉੱਤੋਂ ਐਮਐਲਏ, ਮੰਤਰੀ, ਸੰਤਰੀ ਇਹਨਾਂ ਨੇ ਲੁੱਟਣਾ, ਥੱਲੇ ਜਾ ਕੇ ਫਿਰ ਪਟਵਾਰੀ ਆ, ਕਾਨਗੋ ਆ, ਤਹਿਸੀਲਦਾਰ ਆ, ਫਿਰ ਉਹਨਾਂ ਨੇ ਖਾਣਾ।
ਜੀ, ਜੀ।
ਤੇ ਕਿਸਾਨਾਂ ਕੋਲੇ ਕੀ ਪਹੁੰਚਣਾ ਵਾ? ਜਿਹੜੇ ਪੀੜਤ ਆ ਉਹਨਾਂ ਕੋਲੇ ਛਿੱਲਾਂ ਪਹੁੰਚਦੀਆਂ ਤੇ ਗਿਰੀ ਦੇ ਉੱਤੇ ਉੱਤੇ ਖਾ ਜਾਂਦੇ ਆ। ਸੋ ਇਹਦੇ 'ਚ ਦੇਸ਼ ਨੂੰ ਜਿਹੜੇ ਨੂੰ, ਪੰਜਾਬ ਨੂੰ ਕਹਿ ਲਓ, ਆਪਣੇ ਪੂਰੇ ਭਾਰਤ ਨੂੰ ਕਹਿ ਲਓ, ਬਰਬਾਦ ਕਰਨ ਦੇ ਵਿੱਚ ਜਿਹੜੀ ਇਹ ਕਹਿੰਦੇ ਆ ਵੀ ਕਿਸਾਨਾਂ ਨੇ ਆਹ ਕਰਤਾ, ਕਿਸਾਨ ਵਿਕਾਸ ਦੇ ਰਾਹ 'ਚ ਰੋੜਾ ਵਾ। ਕਿਸਾਨ ਕਾਹਦਾ ਵਿਕਾਸ ਦੇ ਰਾਹ 'ਚ ਰੋੜਾ? ਕਿਸਾਨ ਤਾਂ ਮਰਦਾ ਕੀ ਨਾ ਕਰੇ। ਅਸੀਂ ਤਾਂ ਉਦੋਂ ਬੋਲਦੇ ਜਦੋਂ ਸਾਡੀ ਸੰਘੀ ਘੁੱਟੀ ਜਾਂਦੀ ਹੈ, ਚਾਹੇ ਪਰਾਲੀ ਵਾਲਾ ਮਸਲਾ ਹੋਵੇ, ਹੋਰ ਮਸਲੇ ਲੈ ਲਓ, ਅਸੀਂ ਤਾਂ ਉਦੋਂ ਬੋਲਦੇ ਆ। ਸਾਰੀ ਮਲਾਈ ਤਾਂ ਖਾ ਗਏ ਇਹ। ਇਹ ਸਭ ਤੋਂ ਵੱਡੇ ਚੋਰ ਆ ਜਿਹੜੇ ਅੱਜ ਇਹ ਵੱਡੇ ਵੱਡੇ ਦਫ਼ਤਰਾਂ 'ਚ ਬੈਠੇ ਆ, ਕੁਰਸੀਆਂ ਤੇ ਬੈਠੇ ਆ। ਇਹ ਮੰਨ ਲਾ ਕਿ ਇੱਕ ਹੁੰਦਾ ਵਾ ਚੋਰ ਕੋਈ ਪਿੰਡ ਲੈਵਲ ਦਾ, ਇੱਕ ਚੋਰ ਹੁੰਦਾ ਸ਼ਹਿਰ ਲੈਵਲ ਦਾ, ਇਹ ਮਾਨਤਾ ਪ੍ਰਾਪਤ ਚੋਰ ਆ ਇੰਡੀਆ ਲੈਵਲ ਦੇ, ਇੰਡੀਆ ਲੈਵਲ ਦੇ ਮਾਨਤਾ ਪ੍ਰਾਪਤ ਚੋਰ ਆ। ਸੋ ਇਹ ਇਹਨਾਂ ਨੇ ਬੇੜਾ ਗਰਕ ਜਿਹੜਾ ਕੀਤਾ ਵਾ ਆਪਣੇ ਪੰਜਾਬ ਦਾ, ਇਹਨਾਂ ਲੋਕਾਂ ਨੇ ਕੀਤਾ ਵਾ। ਕਿਸਾਨ ਆ, ਮਜ਼ਦੂਰ ਆ, ਇਹ ਤਾਂ ਪੰਜਾਬ ਨੂੰ ਖੜਾ ਕਰਨ ਵਾਲੇ ਆ।
ਬਿਲਕੁਲ, ਜੇ ਗੱਲ ਕਰੀਏ ਕੰਗਣਾ ਰਣੌਤ ਦੀ ਤਾਂ ਉਹਨੂੰ ਦੋ ਔਰਤਾਂ ਦੇ ਨਾਂ ਹਮੇਸ਼ਾ ਯਾਦ ਰਹਿਣੇ, ਕੁਲਵਿੰਦਰ ਕੌਰ ਤੇ ਮਹਿੰਦਰ ਕੌਰ। ਸੋ ਆਪਣੀ ਜਿਹੜੀ ਧੀ ਕੁਲਵਿੰਦਰ ਕੌਰ ਬਾਰੇ ਕੀ ਕਹੋਗੇ, ਜਿਹਨੇ ਆਪਦੀ ਨੌਕਰੀ ਦੀ ਪਰਵਾਹ ਨਾ ਕਰਦੇ ਹੋਏ ਪਹਿਲਾਂ ਹੀ ਜਿਹੜੀ ਇੱਕ ਤਰ੍ਹਾਂ ਦੀ ਸਜ਼ਾ ਦੇ ਦਿੱਤੀ ਸੀਗੀ?
ਦੇਖੋ, ਜਿਹੜਾ ਪੰਜਾਬ ਦਾ ਖੂਨ ਆ ਨਾ ਇਹ ਵਾਲਾ ਮਾਰਦਾ ਹੀ ਹੈ।
ਜੀ,
ਇੱਥੇ ਊਧਮ ਸਿੰਘ ਨੇ ਇੱਕੀ ਸਾਲ ਨਹੀਂ ਭੁੱਲਿਆ ਸੀ, ਇੱਕੀ ਸਾਲ ਪਿੱਛੇ ਲੰਡਨ 'ਚ ਜਾ ਕੇ ਉਹਨੇ ਐਡਵਾਇਰ ਦਾ ਮਤਲਬ ਕਰਤਾ ਸੀ ਕੰਮ। ਪੰਜਾਬ ਦਾ ਖੂਨ ਹੀ ਇਹੋ ਜਿਹਾ, ਕਿਉਂਕਿ ਅਸੀਂ ਪਹਿਲਾਂ ਕਿਸੇ ਨੂੰ ਨਹੀਂ ਕਹਿੰਦੇ ਕਿ ਤੁਸੀਂ ਨਹੀਂ ਦੇਖਿਆ ਹੋਊਗਾ ਕਿ ਆਪਾਂ ਆਪਣੇ ਪੰਜਾਬ ਦੇ ਰਹਿਣ ਵਾਲੇ ਬੰਦੇ ਨੇ ਕਦੇ ਇਹੋ ਜਿਹੀ ਭੱਦੀ ਟਿੱਪੀ ਟਿੱਪਣੀ ਕੀਤੀ। ਹਾਲਾਂਕਿ ਆਪਾਂ ਸੁਭਾਅ ਆਪਣੇ ਖਰਵੇ ਆ, ਆਪਾਂ ਬੋਲ ਪੈਂਦੇ ਆ, ਪਰ ਇਹੋ ਜਿਹੀਆਂ ਘਟੀਆ ਗੱਲਾਂ, ਘਟੀਆ ਟਿੱਪਣੀਆਂ ਕਰਨੀਆਂ ਆਪਾਂ ਕਰਦੇ ਨਹੀਂ। ਤੇ ਦੂਜੀ ਗੱਲ, ਆਪਣੇ ਲੋਕ ਸਹਿੰਦੇ ਵੀ ਨਹੀਂ। ਸੋ ਉਹਨੇ ਆਪਦਾ ਖਮਿਆਜਾ ਭੁਗਤਿਆ ਵਾ। ਕੁਲਵਿੰਦਰ ਕੌਰ ਨੇ ਪੰਜਾਬ ਦੀ ਧੀ ਹੋਣ ਦਾ ਜਿਹੜਾ ਫਰਜ਼ ਨਿਭਾਇਆ ਵਾ, ਅਸੀਂ ਉਹਦੇ ਨਾਲ ਉਦੋਂ ਵੀ ਨਾਲ ਸੀ, ਅੱਜ ਵੀ ਨਾਲ ਆ।
ਠੀਕ। ਸੋ ਕੁਲਵਿੰਦਰ ਕੌਰ ਨੇ ਧੀ ਹੋਣ ਦਾ ਤੇ ਮਾਤਾ ਮਹਿੰਦਰ ਕੌਰ ਨੇ ਬੇਬੇ ਹੋਣ ਦਾ, ਤੇ ਜਿਨ੍ਹਾਂ ਨੇ ਲੜਿਆ ਆਪਾਂ ਜੀਰੇ ਵਰਗੇ ਤੇ ਹੋਰ ਨੌਜਵਾਨ, ਉਹਨਾਂ ਨੌਜਵਾਨਾਂ ਦਾ ਸਾਰੇ ਜਿਹੜੇ ਇਕੱਠੇ ਲੜਦੇ ਆ। ਪਰ ਫਿਲਹਾਲ ਆਪਾਂ ਗੱਲ ਕਰਦੇ ਹਾਂ ਅੱਜ ਦੇ ਮੁੱਦੇ ਦੀ। ਅੱਜ ਦੀ ਜਿਹੜੀ ਮੀਟਿੰਗ ਸੀਗੀ ਤੁਹਾਡੀ ਕਿਸਾਨ ਭਵਨ ਦੇ ਵਿੱਚ, ਜੇ ਗੱਲ ਕਰਕੇ ਇੱਥੋਂ ਹੀ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ, ਇੱਥੇ ਹੀ ਤੁਸੀਂ ਵਿਦਿਆਰਥੀ ਜਥੇਬੰਦੀਆਂ ਨਾਲ ਪਹਿਲਾਂ ਮੀਟਿੰਗਾਂ ਕਰਦੇ ਰਹੇ, ਫਿਰ ਬੁੱਧੀਜੀਵੀਆਂ ਨਾਲ ਕਰਦੇ, ਹੁਣ ਇੱਕ ਬਿਜਲੀ ਸੰਕਟ ਆਇਆ ਹੋਇਆ, ਬਿਜਲੀ ਜਿਹੜੀ ਪ੍ਰਾਈਵੇਟ ਹੋਣ ਜਾ ਰਹੀ ਹੈ, ਉਹਦੇ ਵਾਸਤੇ ਤੁਸੀਂ ਲਗਾਤਾਰ ਅੱਜ ਮੈਨੂੰ ਲੱਗਦਾ ਕਿਹੜੀਆਂ ਕਿਹੜੀਆਂ ਯੂਨੀਅਨ ਨੂੰ ਬੁਲਾ ਕੇ ਕੀ ਅੱਗੇ ਦੀ ਰਣਨੀਤੀ ਬਣਾਈ ਹੈ?
ਦੇਖੋ, ਜਿੱਡਾ ਵੱਡਾ ਇਹ ਬਿਜਲੀ ਦੋ ਹਜ਼ਾਰ ਪੱਚੀ ਖਰੜਾ ਆਇਆ, ਜਿਹੜਾ ਛੇਤੀ ਸਰਕਾਰ ਕਾਨੂੰਨ ਬਣਾਉਣ ਵੱਲ ਜਾ ਰਹੀ ਆ, ਇਹ ਮਸਲਾ ਐਡਾ ਵੱਡਾ ਵਾ ਵੀ ਅਸੀਂ ਸਮਝਦੇ ਹਾਂ ਵੀ ਇਕੱਲੀ ਕਹਿ ਰਹੀ ਜਥੇਬੰਦੀ ਜਾਂ ਇਕੱਲੇ ਕਹਿ ਰਹੇ ਫੋਰਮ ਦੇ ਲੜਨ ਦਾ ਵੱਸ ਦਾ ਰੋਗ ਨਹੀਂਗਾ, ਕਈ ਜੋ ਮਰਜ਼ੀ ਕੋਈ ਜਾਵੇ।
ਜੀ ਜੀ
ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਸੀਗੀ ਵੀ ਸਾਰੀਆਂ ਬਿਜਲੀ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਰੋਡਵੇਜ ਚ ਚਾਹੇ ਜਥੇਬੰਦੀ ਆ, ਚਾਹੇ ਮਜ਼ਦੂਰ ਜਥੇਬੰਦੀਆਂ ਵਾ, ਚਾਹੇ ਸਾਰੀਆਂ ਸਮੂਹ ਕਿਸਾਨ ਜਥੇਬੰਦੀਆਂ, ਚਾਹੇ ਉਹ ਐਸ ਕੇ ਐਮ ਆ, ਚਾਹੇ ਦੂਜੀਆਂ, ਅਸੀਂ ਸੱਦਣ ਦੀ ਕੋਸ਼ਿਸ਼ ਕੀਤੀ।
ਜੀ,
ਪਰ ਅੱਜ ਕੁਝ ਜਥੇਬੰਦੀਆਂ ਆ ਗਈਆਂ, ਮੁਲਾਜ਼ਮ ਜਥੇਬੰਦੀਆਂ ਆ ਗਈਆਂ, ਮਜ਼ਦੂਰ ਵਿਦਿਆਰਥੀ ਜਥੇਬੰਦੀਆਂ ਆ ਗਈਆਂ ਤੇ ਕੁਝ ਨਹੀਂ ਆਈਆਂ। ਸੋ ਉਹਨਾਂ ਬਾਰੇ ਸਾਡਾ ਗਾਂਹ ਨੂੰ ਰਹੂਗਾ ਵੀ ਅਸੀਂ ਉਹਨਾਂ ਨੂੰ ਸੱਦੀਏ, ਹੋਰ ਕੋਸ਼ਿਸ਼ ਕਰਾਂਗੇ, ਕਿਉਂਕਿ ਜਿੱਡਾ ਵੱਡਾ ਇਹ ਮਸਲਾ, ਜੇ ਇਹ ਬਿਜਲੀ ਪ੍ਰਾਈਵੇਟ ਹੋ ਜਾਂਦੀ ਆ, ਆਪਣੇ ਤਾਂ ਬਹੁਤ ਸਾਰੇ ਘਰਾਂ ਦੇ ਪਿੰਡਾਂ 'ਚ ਪਹਿਲਾਂ ਹੀ ਮੀਟਰ ਪੱਟੇ ਹੋਏ ਆ ਬਿੱਲ ਦੇਣ ਖਣੋ, ਤੇ ਜੇ ਪ੍ਰਾਈਵੇਟ ਹੋ ਗਈ ਤੇ ਆਪਣੇ ਤੋਂ ਬਿੱਲ ਦਿੱਤਾ ਹੀ ਨਹੀਂ ਜਾਣਾਗਾ।
ਹੂੰ ਬਿਲਕੁਲ ਬਿਲਕੁਲ
ਸੋ ਇਹ ਘਰ ਘਰ ਦਾ ਮਸਲਾ ਵਾ ਨਾ, ਸਾਡੀ ਤਾਂ ਹੁਣ ਲੱਸੀ ਨਹੀਂ ਬਣਦੀ ਬਿਜਲੀ ਤੋਂ ਬਿਨਾਂ।
ਬਿਲਕੁਲ
ਸਾਡੇ ਤਾਂ ਮਤਲਬ ਕਿ ਸਾਰਾ ਜ਼ਿੰਦਗੀ ਦਾ, ਉਹ ਇੱਕ ਬੰਦੇ ਨੇ ਬੜਾ ਸੋਹਣੀ ਗੱਲ ਕਹੀ, ਕਹਿੰਦੇ ਪਹਿਲਾਂ ਪੰਜ ਤੱਤ ਹੁੰਦੇ ਸੀ, ਹੁਣ ਛੇ ਤੱਤ ਆ। ਪੰਜ ਤੱਤ ਦਾ ਸਰੀਰ ਬਣਿਆ, ਕਹਿੰਦੇ ਹੁਣ ਛੇ ਤੱਤ ਬਿਜਲੀ ਆ।
ਬਿਲਕੁਲ।
ਸੋ ਇਹ ਬੜਾ ਮਹੱਤਵਪੂਰਨ ਮਸਲਾ ਵਾ, ਜੇ ਇਹ ਵੀ ਪ੍ਰਾਈਵੇਟਾਂ ਦੇ ਹੱਥ 'ਚ ਚਲੇ ਜਾਂਦਾ ਵਾ ਤੇ ਸਾਡੀ ਪੰਜਾਬ ਦੇ ਚਾਹੇ ਕਿਸਾਨ ਆ ਤੇ ਸਭ ਤੋਂ ਜਿਹੜੇ ਛੋਟੇ ਮਜ਼ਦੂਰ ਭਰਾ ਸਾਡੇ ਆ ਸ਼ਹਿਰਾਂ 'ਚ ਬੈਠੇ ਆ, ਜਿਨ੍ਹਾਂ ਦੀ ਕੋਈ ਪਿੰਡਾਂ 'ਚ ਤੁਸੀਂ ਕੁੰਡੀ ਲਾ ਲਓਗੇ, ਧੱਕਾ ਕਰ ਲਓਗੇ, ਇਕੱਠੇ ਹੋ ਕੇ ਘੇਰ ਵੀ ਲਓਗੇ ਬਿਜਲੀ ਵਾਲੇ ਨੂੰ, ਉਹਨਾਂ ਨੂੰ ਵਿਚਾਰਿਆਂ ਦੇ ਨਾਲ ਸ਼ਹਿਰਾਂ ਦੇ ਵਿੱਚ ਨਾ ਕੋਈ ਨਾਲ ਤੁਰਨ ਵਾਲਾ ਵਾ, ਨਾ ਉਹਨਾਂ ਦਾ ਕੇਕਾ ਵਾ, ਉਹਨਾਂ ਨੂੰ ਬਹੁਤ ਵੱਡੀ ਮਾਰ ਵੱਜੂਗੀ।
ਹੂੰ ਬਿਜਲੀ ਵਾਲੇ ਘੇਰ ਲਾਂਗੇ
ਇਸ ਕਰਕੇ ਇਹ ਮੀਟਿੰਗ ਸੱਦੀ ਸੀ। ਮੀਟਿੰਗ ਨੇ ਕੁਝ ਪ੍ਰੋਗਰਾਮ ਦਿੱਤੇ ਆ। ਦੋ ਤਰੀਕ ਨੂੰ ਮਜ਼ਦੂਰ ਮੁਲਾਜ਼ਮਾਂ ਨੇ ਪਹਿਲਾਂ ਹੀ ਪ੍ਰੋਗਰਾਮ ਰੱਖਿਆ ਹੋਇਆ ਵਾ ਬਿਜਲੀ ਮੰਤਰੀ ਦੀ ਕੋਠੀ ਘੇਰਨ ਦਾ, ਅੱਜ ਮੋਰਚੇ ਨੇ ਉਹਦਾ ਸਮਰਥਨ ਕੀਤਾ ਵਾ।
ਜੀ।
ਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਇਹੀ ਆ ਵੀ ਜਿਹੜੀਆਂ ਜਥੇਬੰਦੀਆਂ ਹਜੇ ਵੀ ਬਾਹਰ ਰਹਿ ਗਈਆਂ, ਕੋਸ਼ਿਸ਼ ਕਰਕੇ ਉਹਨਾਂ ਨੂੰ ਇਕੱਠੇ ਕਰਕੇ ਬਿਜਲੀ ਬੋਰਡ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਲਾਸਟ ਜਿਹੜੀ ਆਪਾਂ ਤੁਹਾਡਾ ਕਮੈਂਟ ਲੈਣਾ ਕਿ ਇਸ ਵਾਰ ਜਿਹੜਾ ਕਿਸਾਨਾਂ ਨੇ ਬਹੁਤ ਘੱਟ ਜਿਹੜਾ ਹੈਗਾ ਦੇਖਿਆ ਪਰਾਲੀ ਨੂੰ ਜਲਾਇਆ ਹੈਨਾ, ਤਾਂ ਮੰਨ ਲਓ ਫਿਰ ਵੀ ਜਿਹੜਾ ਹੈਗਾ ਲਗਾਤਾਰ ਕਿਸਾਨਾਂ ਦੇ ਉੱਤੇ ਕਹਿੰਦੇ ਰਹਿੰਦੇ ਆ ਕਿ ਜਿਹੜਾ ਹੈਗਾ ਇਹ ਪ੍ਰਦੂਸ਼ਣ ਕਰਦੇ ਨੇ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਕਿਸਾਨ ਨਾ ਤਾਂ ਪਹਿਲਾਂ ਪ੍ਰਦੂਸ਼ਣ ਕਰਦੇ ਸੀਗੇ, ਨਾ ਸਾਡਾ ਧੂੰਆਂ ਪਹਿਲਾਂ ਦਿੱਲੀ ਜਾਂਦਾ ਸੀ, ਨਾ ਅੱਜ ਜਾਂਦਾ। ਰਹੀ ਗੱਲ ਵੀ ਇਸ ਵਾਰ ਘੱਟ ਘੱਟ ਨਹੀਂਗਾ, ਅਸਲ ਵਿੱਚ ਐਤਕੀ ਝੋਨੇ ਲੇਟ ਸੀ। ਝੋਨੇ ਲੇਟ ਹੋਣ ਕਾਰਨ ਹਜੇ ਲੋਕ ਝੋਨੇ ਵੱਢ ਰਹੇ ਆ। ਅੱਗ ਲਾਉਣੀ ਸਾਡਾ ਸ਼ੌਂਕ ਨਹੀਂਗਾ। ਜਿਹੜੇ ਬੰਦੇ ਦੇਖੋ, ਪਹਿਲਾਂ ਕਿਸਾਨ ਕੀ ਕਰਦਾ ਵਾ, ਪਹਿਲਾਂ ਕਿਸਾਨ ਜਿਹਦੇ ਕੋਲ ਸੰਦ ਨਹੀਂ ਹੈਗੇਗੇ, ਉਹ ਲਗਾਤਾਰ ਪ੍ਰਸ਼ਾਸਨ ਨੂੰ ਇਹ ਕਹਿ ਰਿਹਾ ਵਾ। ਮੇਰੇ ਕੁਝ ਦੋਸਤ ਹੀ ਆ, ਉਹ ਅੱਜ ਅੱਠ ਦਿਨ ਹੋ ਗਏ ਆ, ਉਹ ਲਗਾਤਾਰ ਐਸਡੀਐਮ ਨੂੰ ਕਹਿ ਰਿਹਾ ਜੀ ਸਾਡੇ ਬਿਲਦਰ ਭੇਜ ਦਿਓ, ਬਿਲਦਰ ਭੇਜ ਦਿਓ। ਉਹ ਐਸਡੀਐਮ ਕੀ ਕਰ ਰਿਹਾ, ਉਹ ਬਿਲਦਰ ਵਾਲੇ ਦਾ ਨੰਬਰ ਦੇ ਦਿੰਦਾ। ਪੰਜ ਬਿਲਦਰ ਵਾਲੇ ਦੇ ਨੰਬਰ ਦਿੱਤੇ ਉਹਨਾਂ ਨੇ। ਹੁਣ ਬਿਲਦਰ ਵਾਲੇ ਹੀ ਕਹਿ ਰਹੇ ਆ, ਪਹਿਲਾਂ ਤਾਂ ਫੋਨ ਨਹੀਂ ਚੱਕਦੇ, ਜੇ ਚੱਕ ਲੈਣ ਫਿਰ ਉਹ ਕਹਿੰਦੇ ਤੇ ਕਿੰਨੇ ਏਕੜ ਆ ਉਹ ਪੁੱਛਦੇ ਆ। ਜੇ ਉਹ ਵੀ ਦੱਸ ਦਈਏ ਵੀ ਇੰਨੇ ਏਕੜ ਆ, ਫਿਰ ਉਹ ਕਹਿੰਦੇ ਜੀ ਹਜੇ ਸਾਡੇ ਕੋਲ ਇੰਨੇ ਦਿਨ ਟਾਈਮ ਨਹੀਂਗਾ। ਉਹ ਬੰਦਾ ਰੋ ਰਿਹਾ ਵੀ ਮੇਰੀ ਤਾਂ ਵੱਤ ਲੰਘ ਜਾਣੀ ਆ। ਹੁਣ ਅੱਕ ਕੇ ਉਹ ਅੱਗ ਹੀ ਲਾਊ ਨਾ, ਮਜਬੂਰੀ ਆ।
ਬਿਲਕੁਲ
ਸੋ ਕਿਸਾਨ ਕੋਈ ਨਹੀਂ ਚਾਹੁੰਦਾਗਾ ਸਾਡੇ ਕੋਲ ਪ੍ਰਬੰਧ ਪੂਰਾ ਹੋਵੇ, ਸਾਰੇ ਛੋਟੇ ਤੋਂ ਛੋਟੇ ਕਿਸਾਨ ਦੀ ਜੇ ਗੱਠਾਂ ਬੰਨ੍ਹ ਕੇ ਪਰਾਲੀ ਚੱਕੀ ਜਾਂਦੀ, ਉਹ ਕੋਈ ਨਾ ਅੱਗ ਲਾਵੇ। ਜਿਹੜਿਆਂ ਨੇ ਲਾਉਣੀ ਆ ਹੁਣ ਉਹਨਾਂ ਨੇ ਮਜਬੂਰੀ ਚ ਲਾਉਣੀ ਆ।
ਮਜਬੂਰੀ ਚ ਲਾਉਣੀ ਆ। ਸੋ ਤੁਸੀਂ ਸਮਾਂ ਤਾਂ ਜੀਰਾ ਸਾਹਿਬ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇਹ।